ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, Dhan Dhan Baba Deep Singh Ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singh Ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦਾ ਵਿਸ਼ਾ ਹੈ ਇਹ ਲੂਣ ਦੇ ਬਾਰੇ ਕਿ ਤੁਸੀਂ ਆਪਣੇ ਘਰ ਦਾ ਲੂਣ ਦਾ ਡੱਬਾ ਵੱਖ ਰੱਖਿਆ ਹੈ ਕਿ ਨਹੀਂ ਰੱਖਿਆ ਹੈ। ਜੇ ਨਹੀਂ ਰੱਖਿਆ ਤਾਂ ਅੱਜ ਇਵੇਂ ਦੇ ਡੱਬੇ ਦਾ ਇੰਤਜ਼ਾਮ ਕਰ ਲਓ, ਕਿਉਂਕਿ ਇਸ ਜੁਗਤ ਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਉਹ ਤੁਸੀਂ ਬਸ ਲੂਣ ਦੇ ਡੱਬੇ ਦੇ ਵਿੱਚ ਇਹ ਚੀਜ਼ ਰੱਖਣੀ ਹੈ, ਇਸ ਨਾਲ ਤੁਹਾਡੇ ਘਰ ਤੋਂ ਰੋਗ ਕੋਹਾਂ ਦੂਰ ਹੋ ਜਾਣਗੇ। ਤੇ ਖਾਲਸਾ ਜੀ, ਵੀਡੀਓ ਨੂੰ ਸੁਣਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ Dhan Dhan Baba Deep Singh Ji ਜ਼ਰੂਰ ਲਿਖਿਓ ਤੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਖਾਲਸਾ ਜੀ, ਸੁੱਖ ਸਮਰਿੱਧੀ ਘਰ ਆ ਕੇ ਆਪ ਵਾਸ ਕਰੇਗੀ। ਦੇਖੋ, ਲੂਣ ਬੜੀ ਆਮ ਜਿਹੀ ਚੀਜ਼ ਹੈ ਤੇ ਆਪਣੇ ਸਭ ਦੇ ਘਰਾਂ ਦੇ ਵਿੱਚ ਲੂਣ ਹੁੰਦਾ ਹੈ। ਅੱਜ ਆਪਾਂ ਇਸ ਜੁਗਤ ਦੇ ਬਾਰੇ ਗੱਲ ਕਰਨ ਲੱਗੇ ਹਾਂ, ਉਸ ਨਾਲ ਸਾਡੇ ਘਰ ਦੀ ਕਾਇਆ ਪਲਟ ਜਾਵੇਗੀ। ਜਿਵੇਂ ਲੂਣ ਸਬਜ਼ੀ ਦੇ ਵਿੱਚ ਪਾਈਏ ਤਾਂ ਸਵਾਦ ਵੱਧ ਜਾਂਦਾ, ਜੇ ਨਾ ਸਬਜ਼ੀ ਦੇ ਵਿੱਚ ਪਾਈਏ ਤਾਂ ਸਬਜ਼ੀ ਬੇਸਵਾਦੀ ਹੋ ਜਾਂਦੀ ਹੈ। ਉਵੇਂ ਹੀ ਲੂਣ ਦੀ ਆਪਾਂ ਸਹੀ ਵਰਤੋਂ ਕਰ ਲਈਏ ਤਾਂ ਘਰੋਂ ਦਲਿੱਦਰ ਰੋਗ ਖਤਮ ਕਰ ਦੇਵੇਗਾ। ਆਪਾਂ ਇਸ ਨੂੰ ਦੋਵਾਂ ਪੱਖਾਂ ਦੇ ਨਾਲ ਸਮਝਾਂਗੇ, ਵੱਖ-ਵੱਖ ਧਰਮਾਂ ਦੇ ਵਿਗਿਆਨ ਦੇ ਪੱਖ ਦੇ ਨਾਲ ਵੀ। ਤੇ ਕੀ ਕਹਿੰਦੇ ਨੇ ਕਿ ਆਪਣੇ ਘਰ ਦੇ ਜੀਆਂ ਨਾਲ ਕਈ ਵਾਰ ਆਪਸ ਦੇ ਵਿੱਚ ਸਾਡੀ ਬਣਦੀ ਨਹੀਂ, ਕਲਾ ਕਲੇਸ਼ ਰਹਿੰਦਾ। ਆਪਾਂ ਚਾਹੁੰਦੇ ਹਾਂ ਕਿ ਆਪਸ ਦੇ ਵਿੱਚ ਬਣੇ, ਪ੍ਰੇਮ ਪਿਆਰ ਸਤਿਕਾਰ ਵਧੇ। ਕੋਈ ਵੀ ਕੰਮ ਕਰਦੇ ਹਾਂ ਪਰ ਸਿਰੇ ਨਹੀਂ ਚੜ੍ਹਦਾ ਕੰਮ, ਪੈਸੇ ਪੱਖੋਂ ਬੜੇ ਤੰਗ ਹੋ ਜਾਂਦੇ ਹਾਂ, ਤਾਂ ਉਹ ਤੋਂ ਇਹ ਸਾਰੇ ਜਾਣ ਲੈਣ ਇਹ ਕੰਮ ਜ਼ਰੂਰ ਕਰੋ। ਇਸ ਨਾਲ ਸਕਾਰਾਤਮਕ ਦਾ ਵਾਸ ਹੋਵੇਗਾ ਤੇ ਘਰ ਦੇ ਵਿੱਚ ਉੱਨਤੀ ਹੋਏਗੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਲੂਣ ਦੀਆਂ ਕੁਝ ਜੁਗਤਾਂ ਦੇ ਬਾਰੇ, ਫਿਰ ਆਪਾਂ ਗੱਲ ਕਰਾਂਗੇ ਲੂਣ ਦੇ ਵਿੱਚ ਕਿਹੜੀ ਚੀਜ਼ ਰੱਖਣੀ ਹੈ ਜਿਸ ਦੇ ਨਾਲ ਘਰ ਦੀ ਕਾਇਆ ਪਲਟ ਜਾਵੇਗੀ। ਸਭ ਤੋਂ ਪਹਿਲੀ ਚੀਜ਼ ਹੈ ਕਿਹੜੀ ਹੈ ਆਪਾਂ ਲੂਣ ਦੇ ਨਾਲ ਕਰਨੀ ਹੈ, ਉਹ ਹੈ ਪੋਚਾ। ਆਪਾਂ ਲੂਣ ਦੇ ਨਾਲ ਘਰ ਦੇ ਵਿੱਚ ਪੋਚਾ ਲਗਾਉਣਾ ਹੈ। ਤੁਸੀਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਲੂਣ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਉਸ ਦਾ ਘਰ ਦੇ ਵਿੱਚ ਪੋਚਾ ਫੇਰੋ। ਫਿਰ ਕੋਈ ਇਹ ਕੋਈ ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਜਾਂ ਕਹਿ ਲਓ ਸਿਆਣੇ ਬਜ਼ੁਰਗ ਜਿਹੜੇ ਸੀ ਉਹ ਆਪਾਂ ਨੂੰ ਕਿਹਾ ਕਰਦੇ ਸੀ ਕਿ ਇਹਦੇ ਨਾਲ ਘਰ ਦੇ ਵਿੱਚ ਜੋ ਕਲਾ ਕਲੇਸ਼ ਹੁੰਦਾ ਉਹ ਪੂਰੀ ਤਰ੍ਹਾਂ ਹਟ ਜਾਂਦਾ, ਘਰ ਦੇ ਵਿੱਚ ਸਕਾਰਾਤਮਕ ਦਾ ਵਾਸ ਹੁੰਦਾ। ਤੇ ਜਦੋਂ ਘਰ ਦੇ ਵਿੱਚ ਲੜਾਈ ਝਗੜੇ ਘੱਟ ਹੋ ਗਏ ਤਾਂ ਆਪੇ ਹੀ ਫਿਰ ਪਿਆਰ ਵਧਣ ਲੱਗ ਜਾਵੇਗਾ।
ਤੇ ਜਿੱਥੇ ਪਿਆਰ ਹੈ ਉੱਥੇ ਸੁੱਖ ਸਮਰਿੱਧੀ ਤੇ ਬਰਕਤ ਦਾ ਸਥਾਈ ਨਿਵਾਸ ਹੈ, ਉੱਥੇ ਉੱਨਤੀ ਵੀ ਹੁੰਦੀ ਹੈ। ਹੁਣ ਇਸ ਪਿੱਛੇ ਗੱਲ ਕਰਦੇ ਹਾਂ ਵਿਗਿਆਨਕ ਕੀ ਕਹਿੰਦਾ ਹੈ। ਵਿਗਿਆਨਕ ਕਹਿੰਦੇ ਨੇ ਕਿ ਤੁਸੀਂ ਕਿ ਜੋ ਤੁਸੀਂ ਆਪਣੇ ਘਰ ਦੇ ਵਿੱਚ ਥੋੜ੍ਹਾ ਸੇਂਧਾ ਨਮਕ ਪਾ ਕੇ ਉਸਦਾ ਪੋਚਾ ਲਗਾਉਂਦੇ ਹੋ, ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਬੈਕਟੀਰੀਆ ਨੇ, ਜਿੰਨੇ ਵੀ ਕੀਟਾਣੂ ਨੇ, ਉਹ ਤੁਹਾ ਜੋ ਤੁਹਾਨੂੰ ਬਿਮਾਰ ਕਰਦੇ ਨੇ, ਉਹ ਸਾਰੇ ਖਤਮ ਹੋ ਜਾਣਗੇ। ਇੱਥੋਂ ਤੱਕ ਕਿ ਕਈ ਵਾਰ ਹੁੰਦਾ ਕਿ ਆਪਣੇ ਘਰ ਦੀਆਂ ਵਿੱਥਾਂ ਖੂੰਜਿਆਂ ਦੇ ਵਿੱਚ ਛੋਟੇ-ਛੋਟੇ ਕੀੜੇ ਬੜੇ ਹੁੰਦੇ ਨੇ, ਤੇ ਕਹਿੰਦੇ ਐਵੇਂ ਰੋਜ਼ ਕਰੋਗੇ ਤਾਂ ਉਹਨਾਂ ਨੂੰ ਉਸੇ ਨਮਕ ਦੀ ਜਿਹੜੀ ਸੁਗੰਧ ਹੈ ਉਹਦੇ ਨਾਲ ਉਹ ਤੁਹਾਡੇ ਘਰ ਛੱਡ ਕੇ ਆਪੇ ਬਾਹਰ ਚਲੇ ਜਾਣਗੇ। ਤੇ ਜਦੋਂ ਉਹ ਬਾਹਰ ਚਲੇ ਗਏ ਤਾਂ ਤੁਹਾਡੇ ਘਰ ਦਾ ਕੋਈ ਵੀ ਜੀਅ ਬਿਮਾਰ ਨਹੀਂ ਹੋਵੇਗਾ। ਜਦੋਂ ਬਿਨਾਂ ਬਿਮਾਰ ਨਹੀਂ ਹੋਵੇਗਾ, ਸਾਰੇ ਤੁਸੀਂ ਤੰਦਰੁਸਤ ਰਹੋਗੇ, ਤਾਂ ਉੱਦਮ ਕਰੋਗੇ, ਮਿਹਨਤ ਕਰੋਗੇ ਤੇ ਆਪੇ ਤੁਹਾਡੇ ਘਰ ਦੇ ਵਿੱਚ ਬਰਕਤ ਆਵੇਗੀ। ਹੁਣ ਦੂਜੀ ਚੀਜ਼, ਕਈ ਵਾਰ ਘਰ ਦੇ ਵਿੱਚ ਕੀ ਹੁੰਦਾ, ਪੈਸਾ ਬੜਾ ਜ਼ਿਆਦਾ ਖਰਚ ਹੋ ਜਾਂਦਾ ਹੈ, ਪੈਸਾ ਆਉਂਦਾ ਹੈ ਪਰ ਅਜਿਹਾ ਹੀ ਖਰਚ ਹੋ ਜਾਂਦਾ ਹੈ। ਜਾਂ ਕੋਈ ਬਿਮਾਰ ਹੋ ਗਿਆ ਜਾਂ ਕੋਈ ਅਚਾਨਕ ਕਿਤੇ ਨਾ ਕਿਤੇ ਕੋਈ ਮੁਸੀਬਤ ਪੈ ਗਈ, ਤਾਂ ਤੁਸੀਂ ਕਹਿੰਦੇ ਹੋ ਕਿ ਘਰ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਕੱਚ ਦਾ ਭਾਂਡਾ ਲੈਣਾ ਹੈ, ਉਸ ਦੇ ਵਿੱਚ ਲੂਣ ਤੇ ਪਾਣੀ ਪਾ ਕੇ ਦੋਵੇਂ ਚੀਜ਼ਾਂ ਕਿਸੇ ਵੀ ਥਾਂ ਤੇ ਰੱਖ ਦਿਓ ਜਿੱਥੇ ਸੂਰਜ ਦੀ ਰੋਸ਼ਨੀ ਨਾ ਆਉਂਦੀ ਹੋਵੇ, ਜਾਂ ਜਿੱਥੇ ਐਵੇਂ ਹੋਵੇ ਕਿ ਬਹੁਤ ਸਾਰਿਆਂ ਦੀ ਨਿਗਾਹ ਨਾ ਜਾਂਦੀ ਹੋਵੇ, ਜਾਂ ਫਿਰ ਉਸਨੂੰ ਕੋਈ ਡੋਲ ਨਾ ਸਕੇ, ਐਸੇ ਪਾਸੇ ਰੱਖ ਦਿਓ। ਕਹਿੰਦੇ ਹੌਲੀ ਹੌਲੀ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਸੋਖ ਲਵੇਗਾ ਤੇ ਜਿਹੜਾ ਤੁਹਾਡੇ ਘਰ ਪੈਸਾ ਆਵੇਗਾ ਐਵੇਂ ਹੀ ਚਲਾ ਜਾਂਦਾ ਸੀ, ਉਹ ਵੀ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਵੇਗਾ। ਵਿਗਿਆਨ ਕਹਿੰਦਾ ਹੈ ਕਿ ਜਿਹੜਾ ਸੇਂਧਾ ਨਮਕ ਹੁੰਦਾ ਉਹ ਸੋਖਣ ਦੀ ਤਾਕਤ ਬਹੁਤ ਜ਼ਿਆਦਾ ਰੱਖਦਾ ਹੈ। ਇਹਦੇ ਵਿੱਚ ਜਦੋਂ ਵੀ ਆਸੇ-ਪਾਸੇ ਦੀ ਕੋਈ ਵੀ ਐਨਰਜੀ ਹੁੰਦੀ ਹੈ ਉਹ ਇਹਨੂੰ ਸੋਖ ਲੈਂਦਾ। ਇਸ ਕਰਕੇ ਇਹ ਮੰਨਦੇ ਨੇ ਕਿ ਵਿਗਿਆਨ ਵੀ ਇਹਨੂੰ ਮੰਨਦਾ ਹੈ ਕਿ ਜਦੋਂ ਤੁਸੀਂ ਸੇਂਧਾ ਨਮਕ ਐਵੇਂ ਰੱਖਦੇ ਹੋ ਤਾਂ ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਮਨ ਹੈ ਆਸੇ-ਪਾਸੇ ਦਾ ਜਿਹੜਾ ਬੈਕਟੀਰੀਆ ਕੀਟਾਣੂ ਜੋ ਵੀ ਸੋਖ ਗਏ ਨੇ, ਇਹਦੇ ਨਾਲ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਜਦੋਂ ਮਨ ਨੂੰ ਸ਼ਾਂਤੀ ਮਿਲੀ ਤਾਂ ਕੋਈ ਵੀ ਫੈਸਲੇ ਲੈਣ ਤੇ ਤੁਸੀਂ ਸਮਰੱਥ ਹੋ ਜਾਵੋਗੇ। ਬਹੁਤ ਕੁਝ ਘਰ ਦੇ ਵਿੱਚ ਆਪ ਹੀ ਠੀਕ ਹੋ ਜਾਵੇਗਾ, ਫਿਰ ਹਰ ਥਾਂ ਤੋਂ ਕਾਮਯਾਬੀ ਜ਼ਰੂਰ ਮਿਲੇਗੀ। ਹੁਣ ਆਪਾਂ ਗੱਲ ਕਰਦੇ ਹਾਂ ਆਪਾਂ ਆਪਣੇ ਲੂਣ ਵਾਲੇ ਡੱਬੇ ਵਿੱਚ ਰੱਖਣਾ ਕੀ ਹੈ। ਸਭ ਤੋਂ ਪਹਿਲੀ ਜਿਹੜਾ ਲੂਣ ਦਾ ਡੱਬਾ ਹੈ ਉਹ ਕੱਚ ਦਾ ਹੋਣਾ ਚਾਹੀਦਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ ਹੋਣਾ ਚਾਹੀਦਾ। ਭੁੱਲ ਕੇ ਵੀ ਕਦੇ ਵੀ ਲੂਣ ਲੋਹੇ ਦੇ ਡੱਬੇ ਵਿੱਚ ਨਾ ਪਾਓ। ਦੂਜਾ ਲੂਣ ਦਾ ਡੱਬਾ ਪਲਾਸਟਿਕ ਦਾ ਵੀ ਨਹੀਂ ਹੋਣਾ ਚਾਹੀਦਾ, ਇਹਦੇ ਨਾਲ ਵੀ ਤੁਹਾਨੂੰ ਕਈ ਬਿਮਾਰੀਆਂ ਲੱਗ ਸਕਦੀਆਂ ਨੇ। ਕੱਚ ਹਮੇਸ਼ਾ ਕੱਚ ਦਾ ਡੱਬਾ ਹਮੇਸ਼ਾ ਲਓ। ਇਹਦੇ ਵਿੱਚ ਤੁਸੀਂ ਘੱਟੋ ਘੱਟ ਦਸ ਤੁਸੀਂ ਲੌਂਗ ਲੈ ਲਓ, ਪਹਿਲਾਂ ਲੂਣ ਪਾ ਕੇ, ਫਿਰ ਲੌਂਗ ਪਾ ਕੇ, ਫਿਰ ਉਸ ਉੱਪਰ ਲੂਣ ਪਾ ਦਿਓ। ਹੁਣ ਇਸ ਦੇ ਦੋ ਪੱਖ ਨੇ। ਜਿਵੇਂ ਵੱਖ-ਵੱਖ ਸਿਆਣੇ ਲੋਕਾਂ ਨੇ ਕਿਹਾ ਕਿ ਜਦੋਂ ਤੁਸੀਂ ਲੂਣ ਦੇ ਵਿੱਚ ਐਵੇਂ ਲੌਂਗ ਪਾ ਕੇ ਰੱਖ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਧਨ ਸੰਪਤੀ ਇੰਨਾ ਜ਼ਿਆਦਾ ਆਉਂਦੀ ਹੈ, ਤੁਹਾਡੇ ਘਰ ਮਨ ਪੈਸੇ ਦੇ ਭੰਡਾਰ ਆਉਣਗੇ, ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ, ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਰਹੇਗੀ, ਜਿੰਨਾ ਵੀ ਨਕਾਰਾਤਮਕ ਪ੍ਰਭਾਵ ਹੈ ਉਹ ਘਰ ਤੋਂ ਦੂਰ ਚਲਾ ਜਾਵੇਗਾ। ਘਰ ਦੇ ਜੀਅ ਹਮੇਸ਼ਾ ਕੰਮ ਨੂੰ ਉੱਦਮ ਦੇ ਨਾਲ ਕਰਨਗੇ ਤੇ ਦਲਿੱਦਰ ਕੋਹਾਂ ਦੂਰ ਹੋ ਜਾਵੇਗਾ। ਕਹਿੰਦੇ ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਵਿੱਚ ਧਨ ਦਾ ਆਗਮਨ ਹੁੰਦਾ ਹੈ। ਹੁਣ ਗੱਲ ਕਰਦੇ ਆ ਵਿਗਿਆਨਕ ਕੀ ਕਹਿੰਦਾ। ਵਿਗਿਆਨਕ ਕਹਿੰਦਾ ਕਿ ਪੁਰਾਣੇ ਲੋਕੀ ਕੀ ਕਰਦੇ ਹੁੰਦੇ ਸੀ, ਉਹ ਲੂਣ ਦਾ ਡੱਬਾ ਐਵੇਂ ਹੀ ਅਲੱਗ ਰੱਖਦੇ ਹੁੰਦੇ ਸੀ। ਉਹ ਲੂਣ ਦੇ ਡੱਬੇ ਵਿੱਚ ਦਸ ਤੋਂ ਪੰਦਰਾਂ ਲੌਂਗ ਪਾ ਕੇ ਉੱਤੇ ਫਿਰ ਲੂਣ ਪਾ ਕੇ ਫਿਰ ਐਵੇਂ ਰੱਖ ਦਿੰਦੇ ਸੀ। ਫਿਰ ਸਵੇਰੇ ਉੱਠਣ ਸਾਰ ਹੀ ਜਿਹੜਾ ਅੱਜ ਕੱਲ੍ਹ ਆਪਾਂ ਪੈਕਟਾਂ ਵਿੱਚ ਲੂਣ ਲੈਂਦੇ ਹਾਂ, ਉਹ ਸੇਂਧਾ ਨਮਕ ਲਿਆਉਂਦੇ ਸੀ। ਉਹ ਆ ਨਹੀਂ ਸੀ ਕਰਦੇ ਜਿਹੜਾ ਆਪਾਂ ਅੱਜ ਕੱਲ੍ਹ ਪੈਕਟਾਂ ਦੇ ਲੂਣ ਇਸ ਵਿੱਚ ਰੱਖਦੇ ਹਾਂ, ਉਹ ਸੇਂਧਾ ਨਮਕ ਲਿਆਉਂਦੇ ਸੀ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਜ਼ਰੂਰ ਲਿਖਿਓ।